ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਬਿਕਰਮ ਸਿੰਘ ਮਜੀਠੀਆ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ, ਉਹਨਾਂ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ, ਨਿਆਂਇਕ ਹਿਰਾਸਤ ਦੇ ਵਿੱਚ ਚੱਲ ਰਹੇ ਨੇ ਤੇ ਇਸੇ ਦੇ ਚੱਲਦਿਆਂ ਪੰਜਾਬ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਸਿਆਸਤ ਵੀ ਜ਼ੋਰਾਂ ਦੇ ਉੱਤੇ ਹੈ ਤੇ ਹੁਣ ਰਵਨੀਤ ਸਿੰਘ ਬਿੱਟੂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਆਪਣਾ ਪ੍ਰਤੀਕਰਮ ਦਿੱਤਾ ਹੈ। ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ ਨੇ।
ਦੇਖੋ, ਮੈਂ ਅੱਜ ਹੁਣੀ ਇੱਕ ਤਾਂ ਚੀਫ ਮਿਨਿਸਟਰ ਭਗਵੰਤ ਮਾਨ ਸਾਹਿਬ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ, ਜਿਹਦੇ 'ਚ ਉਹਨਾਂ ਨੇ ਜ਼ਿਕਰ ਕੀਤਾ ਮੇਰੇ ਨਾਂ ਦਾ। ਭਗਵੰਤ ਮਾਨ ਸਾਹਿਬ, ਗੱਲ ਸੁਣ ਲਓ ਇੱਕ, ਮੈਂ ਉਦੋਂ ਵੀ ਬਿਆਨ ਦਿੱਤਾ ਸੀ, ਅੱਜ ਵੀ ਕਹਿਣਾ। ਅੱਜ ਮਜੀਠੀਏ ਦੇ ਵਕੀਲ, ਅੱਜ ਉਹਨਾਂ ਦੀ ਧਰਮ ਪਤਨੀ ਤੇ ਸਾਰੇ ਟਾਹਰਾਂ ਮਾਰਦੇ ਫਿਰਦੇ ਆ। ਅੱਜ ਹੁੱਬ ਹੁੱਬ ਕੇ ਉਹ ਪ੍ਰੈਸ ਕਾਨਫਰੰਸਾਂ ਰੋਜ਼ ਕਰ ਰਹੇ ਆ। ਕਿਉਂ? ਕਿਉਂਕਿ ਭਗਵੰਤ ਮਾਨ ਸਿਆਂ ਤੁਸੀਂ ਉਹਨਾਂ ਨੂੰ ਨਸ਼ੇ ਦੇ ਵਿੱਚੋਂ 12 ਸਾਲ ਬਾਅਦ ਕਲੀਨ ਚਿੱਟ ਦੇਤੀ। 12 ਸਾਲ ਬਾਅਦ ਹਰ ਵਾਰ ਨਸ਼ੇ ਦਾ ਕੇਸ ਉਤੇ ਦਰਜ ਹੁੰਦਾ ਸੀ ਤੇ ਜੇਲ੍ਹ ਜਾਂਦਾ ਸੀ। 12 ਸਾਲ ਬਾਅਦ ਤੁਸੀਂ ਉਹ ਤੇ ਡੀਏ ਦਾ ਕੇਸ ਪਾ ਕੇ ਮਜੀਠੀਏ ਨੂੰ ਜੇਲ੍ਹ ਭੇਜਿਆ, ਨਸ਼ੇ ਦਾ ਕੇਸ ਦੀ ਗੱਲ ਸਾਫ਼ ਕਰਤੀ। ਇਹ ਦੇਣਾ ਪਊ, ਦੇਣਾ ਪਊ ਭਗਵੰਤ ਮਾਨ ਸਿਆਂ। ਜਿਹੜੇ ਉਸ ਵੇਲੇ ਮਾਵਾਂ ਵਿਧਵਾਵਾਂ ਹੋਈਆਂ, ਜਿਨ੍ਹਾਂ ਦੇ ਸਿਰਾਂ ਤੇ ਚਿੱਟੀਆਂ ਚੁੰਨੀਆਂ ਏ, ਜਿਨ੍ਹਾਂ ਦੇ ਸਿਰਾਂ ਤੋਂ ਬਾਪ ਮਾਂ ਬਾਪ ਦਾ ਸਾਇਆ ਚਲਾ ਗਿਆ, ਤੁਸੀਂ ਗੱਲ ਕਰੋਗੇ? ਕਮਜ਼ੋਰ ਬੰਦਾ ਤੂੰ ਜਿੰਨਾ ਮੈਂ ਸਮਝਦਾ ਕਮਜ਼ੋਰ ਬੰਦਾ ਇਹ ਚੀਫ ਮਿਨਿਸਟਰ ਮਿਲਿਆ ਪੰਜਾਬ ਨੂੰ ਕਦੇ ਮਿਲਿਆ ਨਹੀਂ ਹੋਣਾ। ਜ਼ਮੀਨ ਦੀ ਗੱਲ ਤਾਂ ਬਾਅਦ ਕਰਾਂਗੇ ਜਿਹੜੀ ਜੱਟ ਤੋਂ ਤੇ ਮਜ਼ਦੂਰ ਤੋਂ ਖੋਹਣ ਲੱਗਿਆ, ਪਰ ਜਿਹੜਾ ਮਜੀਠੀਏ ਨੇ ਸਭ ਤੋਂ ਵੱਡਾ ਕਲੰਕ ਨਸ਼ੇ ਦਾ, ਸੁਦਾਗਰ ਨਸ਼ੇ ਦਾ, ਉਹਦੇ ਨਾਲ ਦਿਆਂ ਨੂੰ ਸਭ ਨੂੰ ਉਹ ਪ੍ਰੈਸ ਕਾਨਫਰੰਸਾਂ ਕਰ ਰਹੇ ਆ ਜਿਨ੍ਹਾਂ ਦੇ ਨਾਂ ਸੀ, ਤੇ ਤੁਸੀਂ ਸਾਰਿਆਂ ਦੀਆਂ ਪ੍ਰੈਸ ਕਾਨਫਰੰਸਾਂ ਕਰਾ ਰਹੇ ਆ, ਸਭ ਨੂੰ ਬਾਹਰ ਕੱਢ ਕੇ ਰੱਖਤਾ। ਜਿੰਨੇ ਵੀ ਉਹਨਾਂ ਦੇ ਸਾਥੀ ਸੀ ਨਾਲ, ਜਿਨ੍ਹਾਂ ਦੇ ਨਾਂ ਆਏ ਸੀ, ਅੱਜ ਉਹ ਸਾਰੇ ਬੜੇ ਤੋਂ ਬੜੇ ਚੈਨਲਾਂ ਤੇ ਇੰਟਰਵਿਊ ਦੇ ਰਹੇ ਆ ਕਿ ਨਹੀਂ? ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਉਹ ਸਾਰੇ ਉਹੀ ਸੀ ਜਿਹੜੇ ਬਿਕਰਮ ਮਜੀਠੀਏ ਦੇ ਗੱਡੀ 'ਚ ਨਾਲ ਇਹ ਸਾਰਾ ਧੰਦਾ ਕਰਦੇ ਸੀ, ਤੇ ਸਾਰੇ ਉਹ ਤੁਸੀਂ ਆਪਣੇ ਦੋਸਤ ਬਣਾਏ, ਜਿਗਰੀ ਦੋਸਤ ਬਣਾਏ, ਉਹੀ ਮਜੀਠੀਏ ਦੇ ਜਿਹੜੇ ਗੱਡੀਆਂ 'ਚ ਫਿਰਦੇ ਸੀ, ਅੱਜ ਉਹ ਸਾਰੇ ਚੈਨਲਾਂ ਤੇ ਪ੍ਰੈਸ ਕਾਨਫਰੰਸਾਂ ਕਰਦੇ ਆ। ਤੁਹਾਨੂੰ ਪਤਾ ਉਹਨਾਂ ਦੇ ਨਾਂ ਕੀ ਨੇ ਜਿਨ੍ਹਾਂ ਨੂੰ ਤੁਸੀਂ ਇਹ ਰਿਆਇਤ ਦਿੱਤੀ ਹੈ, ਇਹ ਖੁੱਲ੍ਹ ਦਿੱਤੀ ਹੈ। ਅੱਜ ਮਜੀਠੀਆ ਜੇਲ੍ਹ 'ਚ ਗਿਆ ਤਾਂ ਉਹ ਜਾਇਦਾਦ ਦੇ ਕੇਸ 'ਚ, ਆਮਦਨ ਘੱਟ ਆ, ਜਾਇਦਾਦ ਜ਼ਿਆਦਾ, ਇਹ ਕੇਸ 'ਚ ਗਿਆ, ਡੀਏ ਦੇ ਕੇਸ 'ਚ। ਤੁਸੀਂ ਇਹ ਕਲੰਕ ਸੀ ਜਿਹੜਾ, ਉਹ ਕਲੰਕ ਧੋਤਾ। ਇਸ ਕਰਕੇ ਹਿਸਾਬ ਤਾਂ ਤੁਹਾਡੇ ਨਾਲ ਕਰਾਂਗੇ। ਇਹ ਜਿਹੜਾ ਨਸ਼ੇ ਨਾਲ ਜਿਹੜੀਆਂ ਮੌਤਾਂ ਹੋਈਆਂ, ਜਿਹੜੇ ਨੌਜਵਾਨ ਜਵਾਨੀ ਬਰਬਾਦ ਹੋਈ, ਉਹ ਹਿਸਾਬ ਮੈਂ ਕਰੂੰਗਾ ਤੁਹਾਡੇ ਨਾਲ, ਬੀਜੇਪੀ ਵੀ ਕਰੇਗੀ ਤੁਹਾਡੇ ਨਾਲ ਹਿਸਾਬ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਜੇ ਸਾਡੇ ਤੇ ਕੋਈ ਦਾਗ ਆ, ਇਹ ਸਾਬਿਤ ਕਰਕੇ ਦਿਖਾ। ਲੋਕਾਂ ਦੀ ਕਚਹਿਰੀ 'ਚ ਅੱਜ ਤੱਕ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਉਹਦਾ ਖੂਨ ਆ। ਤੇ ਇਹ ਯਾਦ ਰੱਖਿਓ, ਜਿਹੜਾ ਤੁਸੀਂ ਉਹਨਾਂ ਨਾਲ ਮਿਲ ਕੇ ਉਹਦਾ ਕਲੰਕ ਧੋਤਾ, ਮਜੀਠੀਆ ਪਰਿਵਾਰ ਦਾ ਜਿਹੜੀ ਸਾਫ਼ ਕੀਤਾ ਉਹ ਕਾਲਖ ਦਾ ਟਿੱਕਾ, ਉਹ ਯਾਦ ਰੱਖਿਓ, ਉਹਦਾ ਹਿਸਾਬ ਤੁਹਾਤੋਂ ਲਵਾਂਗੇ ਸੀਐਮ ਸਾਹਿਬ, ਲਵਾਂਗੇ ਸਾਹਿਬ।
ਦੱਸ ਦਈਏ ਕਿ ਵਿਜੀਲੈਂਸ ਨੇ ਬਿਕਰਮ ਸਿੰਘ ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਹਿਰਾਸਤ ਦੇ ਵਿੱਚ ਲਿਆ ਸੀ। ਉਹਨਾਂ ਦਾ ਪਹਿਲਾਂ 7 ਦਿਨ ਦਾ ਰਿਮਾਂਡ, ਫਿਰ 4 ਦਿਨ ਦਾ ਰਿਮਾਂਡ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਪਹਿਲਾਂ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਉਸ ਤੋਂ ਬਾਅਦ ਦੇ ਵਿੱਚ ਨਿਆਂਇਕ ਹਿਰਾਸਤ 14 ਦਿਨਾਂ ਵਾਸਤੇ ਹੋਰ ਵੀ ਵਧਾ ਦਿੱਤੀ ਗਈ। ਤੇ ਹੁਣ ਬਿਕਰਮ ਸਿੰਘ ਮਜੀਠੀਆ ਨੇ ਕਈ ਤਰ੍ਹਾਂ ਦੀਆਂ ਪਟੀਸ਼ਨਾਂ ਪਾਈਆਂ ਹੋਈਆਂ ਨੇ, ਜਿਹਦੇ ਵਿੱਚ ਇੱਕ ਤਾਂ ਇਹ ਹੈ ਕਿ ਉਹਨਾਂ ਦੀ ਬੈਰਕ ਬਦਲੀ ਜਾਵੇ, ਦੂਜਾ ਉਹਨਾਂ ਨੇ ਜ਼ਮਾਨਤ ਅਰਜ਼ੀ ਵੀ ਲਗਾਈ ਹੋਈ ਹੈ ਤੇ ਤੀਜੀ ਉਹਨਾਂ ਨੇ ਗ੍ਰਿਫਤਾਰੀ ਨੂੰ ਚੁਣੌਤੀ ਵੀ ਦਿੱਤੀ ਹੋਈ ਹੈ। ਤਾਂ ਇੱਕ ਇੱਕ ਕਰਕੇ ਸਾਰੀਆਂ ਦੇ ਉੱਤੇ ਸੁਣਵਾਈ ਹੁੰਦੀ ਨਜ਼ਰ ਆ ਰਹੀ ਹੈ, ਪਰ ਸੂਬੇ ਦੀ ਸਿਆਸਤ ਭਖੀ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਰਵਨੀਤ ਸਿੰਘ ਬਿੱਟੂ ਨੂੰ ਕੀ ਜਵਾਬ ਦਿੰਦੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।